ਇੱਕ ਪਤੀ ਆਪਣੀ ਸੋਹਣੀ ਸੁਨੱਖੀ ਪਤਨੀ ਤੋਂ ਇਸ ਹੱਦ ਤੱਕ ਪਰੇਸ਼ਾਨ ਹੋ ਜਾਂਦਾ ਹੈ ਕਿ ਉਹ ਉਸ ਨੂੰ ਘਰ ਦੇ ਅੰਦਰ ਹੀ ਬੰਦ ਕਰ ਦਿੰਦਾ ਹੈ। ਉਸ ਨੂੰ ਹਮੇਸ਼ਾ ਹੀ ਡਰ ਲੱਗਿਆ ਰਹਿੰਦਾ ਸੀ ਕਿ ਮੇਰੀ ਘਰਵਾਲੀ ਮੈਨੂੰ ਛੱਡ ਕੇ ਚਲੀ ਨਾ ਜਾਵੇ। ਪਰ ਉਸ ਦੀ ਸਮਝਦਾਰ ਪਤਨੀ ਉਸ ਨੂੰ ਅਜਿਹਾ ਸ਼ੀਸ਼ਾ ਦਿਖਾਉਂਦੀ ਹੈ ਕਿ ਪਤੀ ਰੋ-ਰੋ ਕੇ ਉਸ ਤੋਂ ਮਾਫ਼ੀ ਮੰਗਣ ਲੱਗਦਾ ਹੈ। ਕੀ ਕੀਤਾ ਸੀ ਉਸ ਦੀ ਘਰਵਾਲੀ ਨੇ ਅਜਿਹਾ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਵਿੱਚ ਮਾਤਾ-ਪਿਤਾ ਤੇ ਉਹਨਾਂ ਦੇ ਦੋ ਬੱਚੇ ਹੁੰਦੇ ਆ। ਵੱਡਾ ਮੁੰਡਾ, ਉਹਦਾ ਨਾਮ ਮਨਦੀਪ ਤੇ ਛੋਟੀ ਕੁੜੀ, ਉਸਦਾ ਨਾਮ ਨੀਤੂ ਹੈ। ਬੱਚੇ ਪੜ੍ਹਨ ਲਿਖਣ ਵਿੱਚ ਕਾਫੀ ਹੁਸ਼ਿਆਰ ਸਨ। ਮਨਦੀਪ ਵੱਡਾ ਹੋ ਕੇ ਵਧੀਆ ਪੜ੍ਹਾਈ ਕਰਦਾ ਹੈ ਤੇ ਪੜ੍ਹ ਲਿਖ ਕੇ ਕੰਪਨੀ ਵਿੱਚ ਨੌਕਰੀ ਕਰਨ ਲੱਗਦਾ ਹੈ। ਹੁਣ ਜਦੋਂ ਮਨਦੀਪ ਨੂੰ ਨੌਕਰੀ ਮਿਲ ਗਈ ਸੀ ਤਾਂ ਘਰ ਦੇ ਉਹਦੇ ਵਿਆਹ ਦਾ ਫਿਕਰ ਕਰਨ ਲੱਗਦੇ ਨੇ। ਉਹ ਉਸ ਲਈ ਇੱਧਰੋਂ-ਉੱਧਰੋਂ ਕੁੜੀ ਲੱਭਣ ਲੱਗਦੇ ਨੇ। ਰਿਸ਼ਤੇਦਾਰੀ ਵਿੱਚੋਂ ਹੀ ਉਹਨਾਂ ਨੂੰ ਇੱਕ ਕੁੜੀ ਦੀ ਦੱਸ ਪੈਂਦੀ ਹੈ, ਜਿਹਦਾ ਨਾਮ ਸੁਮਨ ਸੀ। ਸੁਮਨ ਦੇਖਣ ਵਿੱਚ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਸੁਮਨ ਦੀ ਫੋਟੋ ਦੇਖਦੇ ਹੀ ਪਰਿਵਾਰ ਵਾਲਿਆਂ ਨੂੰ ਤੇ ਮਨਦੀਪ ਨੂੰ ਪਸੰਦ ਆ ਜਾਂਦੀ ਹੈ। ਦੇਖ ਦਿਖਾਈ ਤੋਂ ਬਾਅਦ ਚੰਗਾ ਮੂਰਤ ਦੇਖ ਕੇ ਦੋਵਾਂ ਦਾ ਧੂਮ-ਧਾਮ ਨਾਲ ਵਿਆਹ ਕਰਵਾ ਦਿੱਤਾ ਜਾਂਦਾ ਹੈ। ਭਾਵੇਂ ਸੁਮਨ ਦੇ ਘਰ ਵਾਲੇ ਇੰਨੇ ਅਮੀਰ ਨਹੀਂ ਸੀ, ਪਰ ਫਿਰ ਵੀ ਮਨਦੀਪ ਦੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਹੁੰਦਾ ਹੈ। ਮਨਦੀਪ ਦੇ ਘਰੇ ਰੁਪਈਏ ਦੀ ਕੋਈ ਦਿੱਕਤ ਨਹੀਂ ਸੀ, ਕਿਉਂਕਿ ਮਨਦੀਪ ਦੇ ਪਿਤਾ ਵੀ ਪਹਿਲਾਂ ਸਰਕਾਰੀ ਨੌਕਰੀ ਕਰਦੇ ਸਨ। ਜਿਵੇਂ ਹੀ ਮਨਦੀਪ ਤੇ ਸੁਮਨ ਦਾ ਵਿਆਹ ਹੁੰਦਾ ਹੈ ਤਾਂ ਗਲੀ ਗੁਆਂਢ ਦੇ ਲੋਕ ਤੇ ਰਿਸ਼ਤੇਦਾਰ ਇਹ ਗੱਲਾਂ ਕਰਦੇ ਨੇ ਕਿ ਮਨਦੀਪ ਦੇ ਤਾਂ ਭਾਗ ਹੀ ਖੁੱਲ੍ਹ ਗਏ, ਕਿਉਂਕਿ ਸੁਮਨ ਬਹੁਤ ਜ਼ਿਆਦਾ ਸੋਹਣੀ ਸੀ, ਜਦੋਂ ਕਿ ਮਨਦੀਪ ਦਾ ਰੰਗ ਪੱਕਾ ਹੀ ਸੀ। ਇਹ ਗੱਲਾਂ ਸੁਣ ਕੇ ਮਨਦੀਪ ਦੇ ਦਿਮਾਗ ਵਿੱਚ ਬਹੁਤ ਸਾਰੇ ਖਿਆਲ ਆਉਣ ਲੱਗਦੇ ਨੇ। ਉਸਨੇ ਇਸ ਤਰ੍ਹਾਂ ਦੀਆਂ ਕਈ ਗੱਲਾਂ ਸੁਣ ਰੱਖੀਆਂ ਸਨ, ਜਿਸ ਵਿੱਚ ਘਰਵਾਲੀ ਆਪਣੀ ਖੂਬਸੂਰਤੀ ਦੇ ਕਾਰਨ ਪਤੀ ਨੂੰ ਛੱਡ ਕੇ ਚਲੀ ਜਾਂਦੀ ਹੈ। ਉਸਨੇ ਕਈ ਲੋਕਾਂ ਦੀਆਂ ਗੱਲਾਂ ਸੁਣੀਆਂ ਕਿ ਸੋਹਣੀਆਂ ਘਰਵਾਲੀਆਂ ਆਪਣੇ ਪਤੀ ਨੂੰ ਧੋਖਾ ਦਿੰਦੀਆਂ। ਇਹਨਾਂ ਗੱਲਾਂ ਦਾ ਅਸਰ ਮਨਦੀਪ ਦੇ ਦਿਮਾਗ ਤੇ ਵਾਹਵਾ ਪੈਂਦਾ ਹੈ। ਉਸਦਾ ਪਰਿਵਾਰ ਉਹਦੇ ਨਾਲ ਰਹਿੰਦਾ ਸੀ, ਇਸ ਲਈ ਉਹ ਪਹਿਲਾਂ ਤਾਂ ਇਹਨਾਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ। ਸਵੇਰੇ ਆਪਣੀ ਨੌਕਰੀ ਤੇ ਚਲਾ ਜਾਂਦਾ, ਕਿਉਂਕਿ ਉਹਦੇ ਜਾਣ ਤੋਂ ਬਾਅਦ ਪੂਰਾ ਪਰਿਵਾਰ ਘਰ ਵਿੱਚ ਹੀ ਹੁੰਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਹੈ। ਸਮੇਂ ਦੇ ਨਾਲ ਮਨਦੀਪ ਦੀ ਛੋਟੀ ਭੈਣ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਉਹ ਆਪਦੇ ਘਰੇ ਚਲੀ ਜਾਂਦੀ ਹੈ। ਭੈਣ ਦੇ ਵਿਆਹ ਤੋਂ ਬਾਅਦ ਉਹਦੀ ਮਾਂ ਵੀ ਅਕਾਲ ਚਲਾਣਾ ਕਰ ਗਈ ਸੀ। ਭੈਣ ਹੁਣ ਆਪਦੇ ਸਹੁਰੇ ਚਲੀ ਗਈ ਸੀ। ਘਰ ਵਿੱਚ ਸਿਰਫ ਤਿੰਨ ਲੋਕ ਰਹਿ ਗਏ ਸਨ: ਮਨਦੀਪ, ਉਸਦੀ ਪਤਨੀ ਤੇ ਉਸਦਾ ਬਜ਼ੁਰਗ ਪਿਓ। ਮਨਦੀਪ ਦਾ ਪਿਓ ਵੀ ਸਾਰਾ ਦਿਨ ਘਰੇ ਨਹੀਂ ਸੀ ਰਹਿੰਦਾ। ਉਹ ਘਰ ਦੇ ਕੰਮਾਂ ਵਿੱਚ ਇੱਧਰ-ਉੱਧਰ ਜਾਂਦਾ ਰਹਿੰਦਾ ਸੀ। ਸੁਮਨ ਨੂੰ ਤਾਂ ਮਨਦੀਪ ਘਰ ਤੋਂ ਬਿਲਕੁਲ ਬਾਹਰ ਨਹੀਂ ਨਿਕਲਣ ਦਿੰਦਾ ਸੀ। ਉਸ ਨੂੰ ਡਰ ਹੀ ਸੀ ਕਿ ਕਿਤੇ ਇਹ ਮੈਨੂੰ ਛੱਡ ਕੇ ਨਾ ਚਲੀ ਜਾਵੇ। ਉਹ ਆਪਣੇ ਦਿਮਾਗ ਵਿੱਚ ਚੱਲ ਰਹੀ ਇਸ ਗੱਲ ਬਾਰੇ ਸੋਚ-ਸੋਚ ਕੇ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗਦਾ। ਹੁਣ ਇਸ ਗੱਲ ਨੂੰ 2 ਮਹੀਨੇ ਬੀਤ ਚੁੱਕੇ ਆ। 2 ਮਹੀਨਿਆਂ ਬਾਅਦ ਅਚਾਨਕ ਇੱਕ ਦਿਨ ਹਾਰਟ ਅਟੈਕ ਆਉਣ ਦੇ ਨਾਲ ਮਨਦੀਪ ਦੇ ਪਿਤਾ ਵੀ ਇਸ ਦੁਨੀਆ ਤੋਂ ਚਲੇ ਜਾਂਦੇ ਆ। ਪਿਤਾ ਦੀ ਮੌਤ ਤੋਂ ਬਾਅਦ ਹੁਣ ਮਨਦੀਪ ਬਿਲਕੁਲ ਇਕੱਲਾ ਰਹਿ ਗਿਆ ਸੀ। ਪਰਿਵਾਰ ਵਿੱਚ ਸਿਰਫ ਮਨਦੀਪ ਤੇ ਉਹਦੀ ਪਤਨੀ ਸਨ।
ਹੌਲੀ-ਹੌਲੀ ਉਹਦੇ ਪਿਓ ਦੀ ਮੌਤ ਨੂੰ ਕੁਝ ਸਮਾਂ ਬੀਤਦਾ ਹੈ। ਪਿਓ ਦੀ ਮੌਤ ਤੋਂ ਬਾਅਦ ਹੁਣ ਮਨਦੀਪ ਨੂੰ ਸਾਰਾ ਦਿਨ ਇਹੀ ਫਿਕਰ ਰਹਿੰਦਾ ਹੈ ਕਿ ਉਹਦੀ ਪਤਨੀ ਘਰ ਵਿੱਚ ਇਕੱਲੀ ਹੈ ਤੇ ਉਹ ਬਹੁਤ ਜ਼ਿਆਦਾ ਸੋਹਣੀ ਹੈ। ਉਹਨਾਂ ਦੇ ਹਜੇ ਕੋਈ ਬੱਚਾ ਵੀ ਨਹੀਂ ਸੀ ਹੋਇਆ। ਇਹ ਗੱਲ ਹਮੇਸ਼ਾ ਹੀ ਮਨਦੀਪ ਦੇ ਦਿਮਾਗ ਵਿੱਚ ਚੱਲਦੀ ਰਹਿੰਦੀ ਕਿ ਕਿਤੇ ਸੁਮਨ ਉਸ ਤੋਂ ਮਗਰੋਂ ਕਿਸੇ ਹੋਰ ਨਾਲ ਅਫੇਅਰ ਨਾ ਚਲਾ ਰਹੀ ਹੋਵੇ। ਪਿਤਾ ਦੀ ਮੌਤ ਤੋਂ 15 ਦਿਨ ਬਾਅਦ ਹੀ ਉਹਦੇ ਦਿਮਾਗ ਦਾ ਇਹ ਡਰ ਇੰਨਾ ਵੱਧ ਗਿਆ ਕਿ ਇੱਕ ਦਿਨ ਕੰਮ ਤੋਂ ਵਾਪਸ ਆਉਂਦੇ ਉਹ ਇੱਕ ਜਿੰਦਾ ਖਰੀਦ ਕੇ ਲਿਆਉਂਦਾ ਹੈ। ਜਦੋਂ ਸੁਮਨ ਉਸ ਜਿੰਦੇ ਬਾਰੇ ਪੁੱਛਦੀ ਹੈ ਤਾਂ ਕਹਿੰਦਾ ਹੈ ਕਿ ਇਹ ਜਿੰਦਾ ਮੈਂ ਘਰ ਵਿੱਚ ਲਗਾਉਣਾ ਹੈ। ਜਦੋਂ ਮੈਂ ਕੰਮ ਤੇ ਜਾਇਆ ਕਰੂੰਗਾ, ਉਦੋਂ ਮੈਂ ਘਰ ਨੂੰ ਬਾਹਰੋਂ ਜਿੰਦਾ ਲਗਾ ਕੇ ਚਲਾ ਜਾਇਆ ਕਰੂੰਗਾ। ਉਹ ਕਹਿਣ ਲੱਗਦਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਤੂੰ ਕਿਸੇ ਬਾਹਰਲੇ ਬੰਦੇ ਨੂੰ ਮਿਲੇ। ਇਹ ਸਭ ਕੁਝ ਸੁਣ ਕੇ ਸੁਮਨ ਬਹੁਤ ਜ਼ਿਆਦਾ ਹੈਰਾਨ ਹੁੰਦੀ ਹੈ, ਪਰ ਉਹ ਚੁੱਪ ਕਰ ਜਾਂਦੀ ਹੈ, ਕੁਝ ਵੀ ਨਹੀਂ ਕਹਿੰਦੀ ਕਿਉਂਕਿ ਉਹਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹਨੂੰ ਪਤਾ ਸੀ ਕਿ ਇਹਦੇ ਦਿਮਾਗ ਵਿੱਚ ਇਹ ਗੱਲਾਂ ਚੱਲਦੀਆਂ ਕਿ ਕਿਤੇ ਮੈਂ ਇਸ ਨੂੰ ਛੱਡ ਕੇ ਚਲੀ ਨਾ ਜਾਵਾਂ। ਉਸ ਦਿਨ ਸੁਮਨ ਉਸ ਨੂੰ ਕੁਝ ਨਹੀਂ ਕਹਿੰਦੀ। ਰਾਤ ਬੀਤ ਜਾਂਦੀ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, ਸਵੇਰੇ ਨਹਾ ਧੋ ਕੇ ਜਦੋਂ ਮਨਦੀਪ ਕੰਮ ਤੇ ਜਾਣ ਲੱਗਦਾ ਹੈ ਤਾਂ ਉਹ ਜਿੰਦੇ ਨੂੰ ਚੱਕ ਲੈਂਦਾ ਹੈ, ਜਿਹੜਾ ਸ਼ਾਮ ਨੂੰ ਲੈ ਕੇ ਆਇਆ ਸੀ। ਘਰ ਦੇ ਬਾਹਰਲੇ ਗੇਟ ਨੂੰ ਜਿੰਦਾ ਲਗਾ ਦਿੰਦਾ ਹੈ। ਜਦੋਂ ਮਨਦੀਪ ਜਾ ਰਿਹਾ ਹੁੰਦਾ ਹੈ ਤਾਂ ਸੁਮਨ ਉਸ ਨੂੰ ਗੇਟ ਤੱਕ ਛੱਡਣ ਆਈ ਸੀ। ਜਿੰਦਾ ਲਾਉਣ ਸਮੇਂ ਮਨਦੀਪ ਸੁਮਨ ਨੂੰ ਕਹਿਣ ਲੱਗਦਾ ਹੈ ਕਿ ਤੂੰ ਘਰ ਵਿੱਚ ਇਕੱਲੀ ਰਹਿ ਜਾਂਦੀ ਆਂ, ਅੱਜ-ਕੱਲ੍ਹ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਤੇ ਮੈਂ ਨਹੀਂ ਚਾਹੁੰਦਾ ਤੂੰ ਕਿਸੇ ਪਰੇਸ਼ਾਨੀ ਵਿੱਚ ਫਸ ਜਾਵੇਂ। ਸੁਣ ਕੇ ਸੁਮਨ ਚੁੱਪ ਕਰ ਜਾਂਦੀ ਹੈ, ਬਸ ਹਾਂ ਵਿੱਚ ਸਿਰ ਹਿਲਾਉਂਦੀ ਹੈ, ਚੁੱਪਚਾਪ ਘਰ ਦੇ ਅੰਦਰ ਚਲੀ ਜਾਂਦੀ ਹੈ। ਭਾਵੇਂ ਮਨਦੀਪ ਨੇ ਗੇਟ ਤੇ ਜਿੰਦਾ ਲਾ ਦਿੱਤਾ ਸੀ, ਪਰ ਫਿਰ ਵੀ ਉਹਨੂੰ ਕਾਫੀ ਜ਼ਿਆਦਾ ਡਰ ਸੀ। ਉਹ ਸੋਚਣ ਲੱਗਦਾ ਹੈ ਕਿਤੇ ਇਹ ਨਾ ਹੋਵੇ ਕਿ ਉਹ ਬਾਰ ਵਿੱਚ ਖੜ੍ਹ ਕੇ ਕਿਸੇ ਹੋਰ ਨਾਲ ਗੱਲਾਂ ਕਰਦੀ ਰਹੇ ਜਾਂ ਖਿੜਕੀ ਖੋਲ੍ਹ ਕੇ ਕਿਸੇ ਹੋਰ ਨਾਲ ਗੱਲਾਂ ਕਰਦੀ ਰਹੇ। ਇਹ ਗੱਲਾਂ ਸੋਚ-ਸੋਚ ਕੇ ਮਨਦੀਪ ਪਰੇਸ਼ਾਨ ਹੁੰਦਾ ਹੈ। ਦਿਨ ਉਸੇ ਤਰ੍ਹਾਂ ਨਿਕਲ ਜਾਂਦਾ ਹੈ। ਸ਼ਾਮ ਨੂੰ ਜਦੋਂ ਘਰੇ ਵਾਪਸ ਆਉਂਦਾ ਹੈ ਤਾਂ ਆਉਣ ਸਾਰ ਸਭ ਤੋਂ ਪਹਿਲਾਂ ਸੁਮਨ ਨੂੰ ਇਹੀ ਪੁੱਛਦਾ ਕਿ ਅੱਜ ਤੂੰ ਸਾਰਾ ਦਿਨ ਕੀ ਕੀਤਾ, ਕਿਉਂਕਿ ਉਹਦੇ ਦਿਮਾਗ ਵਿੱਚ ਸ਼ੱਕ ਭਰਿਆ ਹੋਇਆ ਸੀ। ਭਾਵੇਂ ਮਨਦੀਪ ਸੁਮਨ ਨੂੰ ਲੈ ਕੇ ਪਹਿਲੇ ਦਿਨੋਂ ਹੀ ਇਹ ਸਭ ਕੁਝ ਮਹਿਸੂਸ ਕਰਦਾ ਸੀ, ਪਰ ਹੁਣ ਤਾਂ ਜ਼ਿਆਦਾ ਹੀ ਹੋ ਗਿਆ ਸੀ। ਉਹਨੇ ਉਸ ਨੂੰ ਕੈਦ ਕਰਕੇ ਰੱਖ ਲਿਆ, ਪਰ ਫਿਰ ਵੀ ਸਬਰ ਦਾ ਘੁੱਟ ਭਰ ਕੇ ਸੁਮਨ ਆਪਣੇ ਸਾਰੇ ਦਿਨ ਦਾ ਹਾਲ ਉਸ ਨੂੰ ਸੁਣਾ ਦਿੰਦੀ। ਹੁਣ ਤਾਂ ਇਹ ਗੱਲ ਰੋਜ਼ ਦੀ ਹੋ ਗਈ ਸੀ। ਰੋਜ਼ ਹੀ ਕੰਮ ਤੇ ਜਾਣ ਸਮੇਂ ਮਨਦੀਪ ਘਰ ਨੂੰ ਬਾਹਰੋਂ ਜਿੰਦਾ ਲਾ ਜਾਂਦਾ ਸੀ ਤੇ ਸੁਮਨ ਘਰ ਦੇ ਅੰਦਰ ਹੀ ਬੰਦ ਰਹਿੰਦੀ। ਇਹ ਟੌਰਚਰ ਹੁਣ ਕੁਝ ਜ਼ਿਆਦਾ ਹੀ ਵੱਧ ਗਿਆ ਸੀ। ਸੁਮਨ ਇਹ ਸੋਚਣ ਲੱਗਦੀ ਹੈ ਕਿ ਇਸ ਤਰ੍ਹਾਂ ਮੇਰਾ ਸਮਾਂ ਕਿਵੇਂ ਲੰਘੇਗਾ। ਉਹ ਕਈ ਦਿਨ ਇਸ ਬਾਰੇ ਸੋਚਦੀ ਰਹਿੰਦੀ ਹੈ। ਇੱਕ ਦਿਨ ਮਨਦੀਪ ਨਾਲ ਇਸ ਵਿਸ਼ੇ ਤੇ ਗੱਲ ਕਰਨ ਦਾ ਫੈਸਲਾ ਕਰਦੀ ਹੈ। ਸ਼ਾਮ ਨੂੰ ਜਿਵੇਂ ਹੀ ਮਨਦੀਪ ਘਰੇ ਵਾਪਸ ਆਉਂਦਾ ਹੈ, ਸੁਮਨ ਉਸ ਨੂੰ ਸਮਝਾਉਣ ਲੱਗਦੀ ਹੈ ਤੇ ਕਹਿੰਦੀ ਹੈ, ਤੁਸੀਂ ਇਸ ਤਰ੍ਹਾਂ ਮੇਰੇ ਤੇ ਸ਼ੱਕ ਕਿਉਂ ਕਰਦੇ ਹੋ? ਮੈਨੂੰ ਘਰ ਦੇ ਅੰਦਰ ਕਿਉਂ ਬੰਦ ਰੱਖਦੇ ਹੋ? ਇਸ ਤਰ੍ਹਾਂ ਮੇਰੀ ਜ਼ਿੰਦਗੀ ਕਿਵੇਂ ਅੱਗੇ ਵਧੇਗੀ? ਹੁਣ ਤਾਂ ਗਲੀ ਗੁਆਂਢ ਦੇ ਲੋਕ ਵੀ ਗੱਲਾਂ ਕਰਨ ਲੱਗ ਗਏ ਕਿ ਮਨਦੀਪ ਪਾਗਲ ਹੋ ਗਿਆ, ਜੋ ਆਪਣੀ ਘਰਵਾਲੀ ਨੂੰ ਇਸ ਤਰ੍ਹਾਂ ਜਿੰਦਾ ਲਗਾ ਕੇ ਜਾਂਦਾ ਹੈ।
ਪਰ ਸੁਮਨ ਦੀਆਂ ਗੱਲਾਂ ਸੁਣ ਕੇ ਉਹ ਇਹੀ ਕਹਿੰਦਾ ਕਿ ਬਾਹਰਲਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਤੇ ਮੈਂ ਨਹੀਂ ਚਾਹੁੰਦਾ ਤੇਰੇ ਇਕੱਲੀ ਤੇ ਕੋਈ ਮੁਸੀਬਤ ਆਵੇ। ਜੇ ਕਿਸੇ ਨੂੰ ਮਿਲ ਕੇ ਤੂੰ ਉਹਦੀਆਂ ਗੱਲਾਂ ਵਿੱਚ ਆ ਕੇ ਮੈਨੂੰ ਛੱਡ ਕੇ ਚਲੀ ਗਈ, ਫਿਰ ਮੇਰਾ ਕੀ ਬਣੂ? ਜਦੋਂ ਮਨਦੀਪ ਇਹ ਸਭ ਕੁਝ ਗੱਲਾਂ ਕਰ ਰਿਹਾ ਸੀ ਤਾਂ ਸੁਮਨ ਡਰ ਜਾਂਦੀ ਹੈ, ਕਿਉਂਕਿ ਮਨਦੀਪ ਦੇ ਮੂੰਹ ਤੇ ਸ਼ੱਕ ਤੇ ਡਰ ਦਾ ਮਿਲਿਆ ਜੁਲਿਆ ਪ੍ਰਭਾਵ ਦੇਖੀ ਜਾ ਰਹੀ ਸੀ। ਇਹ ਸਭ ਕੁਝ ਦੇਖ ਕੇ ਇੱਕ ਵਾਰੀ ਸੁਮਨ ਚੁੱਪ ਹੋ ਜਾਂਦੀ ਹੈ। ਸੁਮਨ ਦੀਆਂ ਗੱਲਾਂ ਦਾ ਮਨਦੀਪ ਤੇ ਕੋਈ ਅਸਰ ਨਹੀਂ ਹੁੰਦਾ। ਅਗਲੇ ਦਿਨ ਵੀ ਉਹ ਉਸੇ ਤਰ੍ਹਾਂ ਕੰਮ ਤੇ ਜਾਣ ਤੋਂ ਪਹਿਲਾਂ ਘਰ ਨੂੰ ਜਿੰਦਾ ਲਾ ਜਾਂਦਾ। ਸੁਮਨ ਸੋਚਣ ਲੱਗਦੀ ਹੈ ਕਿ ਕਿਸੇ ਤਰ੍ਹਾਂ ਮੈਂ ਇਸ ਦੇ ਡਰ ਨੂੰ ਖਤਮ ਕਰਕੇ ਰਵਾਂਗੀ। ਉਹ 4-5 ਦਿਨ ਇਸ ਬਾਰੇ ਸੋਚਦੀ ਹੈ। ਸੋਚਣ ਤੋਂ ਬਾਅਦ ਉਹ ਇਸ ਗੱਲ ਦਾ ਫੈਸਲਾ ਕਰਦੀ ਹੈ ਕਿ ਹੁਣ ਚਾਹੇ ਕੁਝ ਵੀ ਹੋ ਜਾਏ, ਪਰ ਮੈਂ ਆਪਣੇ ਘਰ ਵਾਲੇ ਨੂੰ ਸ਼ੀਸ਼ਾ ਜ਼ਰੂਰ ਦਿਖਾ ਕੇ ਰਵਾਂਗੀ। ਮੈਂ ਉਸਨੂੰ ਇਹ ਗੱਲ ਸਮਝਾ ਕੇ ਹੀ ਰਵਾਂਗੀ ਕਿ ਰਿਸ਼ਤੇ ਵਿਸ਼ਵਾਸ ਨਾਲ ਚੱਲਦੇ ਆ, ਇਸ ਤਰ੍ਹਾਂ ਡਰ ਤੇ ਸ਼ੱਕ ਨਾਲ ਸਾਡੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਇਹ ਸਭ ਕੁਝ ਦੇਖ ਕੇ ਕਈ ਵਾਰ ਤਾਂ ਸੁਮਨ ਆਪਣੇ ਪੇਕੇ ਘਰ ਜਾਣ ਬਾਰੇ ਸੋਚਦੀ ਹੈ, ਪਰ ਉਹਨੂੰ ਆਪਣੇ ਪੇਕਿਆਂ ਦੀ ਹਾਲਤ ਦਾ ਪਤਾ ਸੀ। ਉਹਨੂੰ ਪਤਾ ਸੀ ਕਿ ਉਹਨਾਂ ਨੇ ਬੜੀ ਮੁਸ਼ਕਲ ਨਾਲ ਪਹਿਲਾਂ ਹੀ ਉਹਦਾ ਵਿਆਹ ਕਰਵਾਇਆ ਸੀ। ਇਸ ਲਈ ਉਹ ਸੋਚਦੀ ਹੈ ਕਿ ਪਹਿਲਾਂ ਮੈਂ ਮਨਦੀਪ ਨੂੰ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਦੀ ਹਾਂ, ਬਾਅਦ ਵਿੱਚ ਜੋ ਹੋਊਗਾ ਦੇਖਿਆ ਜਾਊਗਾ। ਅਗਲੇ ਦਿਨ ਸੁਮਨ ਆਪਣੀ ਗਵਾਂਢਣ, ਜਿਸ ਦਾ ਨਾਮ ਜੀਤੀ ਸੀ, ਉਹਨੂੰ ਆਪਣੇ ਕੋਲੇ ਬੁਲਾਉਂਦੀ ਹੈ ਤੇ ਖਿੜਕੀ ਵਿੱਚੋਂ ਉਹਦੇ ਨਾਲ ਗੱਲਾਂ ਕਰਨ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮਨਦੀਪ ਦਾ ਸ਼ੱਕ ਹੁਣ ਬਹੁਤ ਜ਼ਿਆਦਾ ਵੱਧ ਗਿਆ। ਤੈਨੂੰ ਮੇਰਾ ਇੱਕ ਕੰਮ ਕਰਨਾ ਪਵੇਗਾ, ਤੁਸੀਂ ਮੇਰਾ ਸਾਥ ਦਿਓਗੇ? ਜੀਤੀ ਮਨਦੀਪ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਕਿਉਂਕਿ ਉਹ ਗਲੀ ਵਿੱਚ ਜੇ ਕੋਈ ਸੁਮਨ ਦੀ ਮਨਦੀਪ ਦੇ ਸਾਹਮਣੇ ਤਾਰੀਫ਼ ਕਰਦਾ ਤਾਂ ਉਹਦੇ ਨਾਲ ਲੜਾਈ ਕਰਨ ਲੱਗਦਾ ਸੀ। ਜੀਤੀ ਸੁਮਨ ਨੂੰ ਕਹਿੰਦੀ ਹੈ ਕਿ ਤੂੰ ਇਹ ਸਭ ਵਿੱਚ ਮੈਨੂੰ ਨਾ ਵਾੜੀਂ, ਪਲੀਜ਼, ਜੋ ਕਰਨਾ ਖੁਦ ਹੀ ਕਰ ਲੈ। ਪਰ ਜੀਤੀ ਦੀਆਂ ਗੱਲਾਂ ਸੁਣ ਕੇ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਉਹ ਕਹਿੰਦੀ ਹੈ, ਤੁਸੀਂ ਮੇਰੀ ਆਖਰੀ ਉਮੀਦ ਹੋ, ਤੁਸੀਂ ਮੇਰੀ ਮਦਦ ਕਰ ਦਿਓ ਪਲੀਜ਼। ਉਹਨਾਂ ਦਾ ਸ਼ੱਕ ਹੁਣ ਬਹੁਤ ਜ਼ਿਆਦਾ ਵੱਧ ਗਿਆ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਮੇਰਾ ਪਰਿਵਾਰ ਟੁੱਟ ਜੂਗਾ ਤੇ ਮੈਂ ਨਹੀਂ ਚਾਹੁੰਦੀ ਮੇਰਾ ਘਰ ਟੁੱਟੇ। ਇਹ ਸਭ ਕੁਝ ਸੁਣ ਕੇ ਜੀਤੀ ਥੋੜ੍ਹੇ ਟਾਈਮ ਲਈ ਸੋਚ ਵਿਚਾਰ ਕਰਨ ਲੱਗਦੀ ਹੈ। ਥੋੜ੍ਹਾ ਟਾਈਮ ਸੋਚਣ ਤੋਂ ਬਾਅਦ ਜੀਤੀ ਸੁਮਨ ਨੂੰ ਕਹਿੰਦੀ ਹੈ ਕਿ ਮੈਂ ਤੇਰੀ ਮਦਦ ਕਰਨ ਲਈ ਤਿਆਰ ਹਾਂ, ਇਹ ਦੱਸ ਮੈਨੂੰ ਕੀ ਕਰਨਾ ਪਵੇਗਾ? ਸੁਮਨ ਜੀਤੀ ਨੂੰ ਕਹਿੰਦੀ ਹੈ ਕਿ ਤੁਸੀਂ ਮੇਰਾ ਇੱਕ ਕੰਮ ਕਰ ਦਿਓ, ਤੁਸੀਂ ਮੈਨੂੰ ਇਸ ਤਾਲੇ ਦੀ ਇੱਕ ਡੁਪਲੀਕੇਟ ਚਾਬੀ ਬਣਾ ਕੇ ਦੇ ਦਿਓ। ਸੁਮਨ ਦੀ ਇਹ ਗੱਲ ਸੁਣ ਕੇ ਜੀਤੀ ਮਨ੍ਹਾ ਕਰਦੀ ਹੈ ਤੇ ਕਹਿੰਦੀ ਹੈ, ਜੇ ਮਨਦੀਪ ਨੂੰ ਇਹ ਪਤਾ ਲੱਗ ਗਿਆ ਤੈਨੂੰ ਇਹ ਚਾਬੀ ਮੈਂ ਬਣਾ ਕੇ ਦਿੱਤੀ ਹੈ ਤਾਂ ਉਹ ਸਾਡੇ ਨਾਲ ਲੜਾਈ ਕਰੂਗਾ। ਸੁਮਨ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਮਨਦੀਪ ਨੂੰ ਇਹ ਕਦੇ ਨਹੀਂ ਦੱਸਾਂਗੀ ਕਿ ਇਹ ਚਾਬੀ ਮੈਨੂੰ ਤੁਸੀਂ ਬਣਾ ਕੇ ਦਿੱਤੀ ਹੈ। ਹਾਂ, ਬਾਅਦ ਵਿੱਚ ਤੁਸੀਂ ਮੇਰਾ ਸਾਥ ਜ਼ਰੂਰ ਦਿਓ। ਸੁਮਨ ਕਾਫੀ ਮਿੰਨਤਾਂ ਤੋਂ ਬਾਅਦ ਜੀਤੀ ਨੂੰ ਆਪਣੀ ਮਦਦ ਕਰਨ ਲਈ ਮਨਾ ਲੈਂਦੀ ਹੈ। ਅਗਲੇ ਹੀ ਦਿਨ ਜੀਤੀ ਉਸਨੂੰ ਤਾਲੇ ਦੀ ਇੱਕ ਡੁਪਲੀਕੇਟ ਚਾਬੀ ਬਣਾ ਕੇ ਸੁਮਨ ਨੂੰ ਦਿੰਦੀ ਹੈ।
ਚਾਬੀ ਬਣਨ ਤੋਂ ਬਾਅਦ 2 ਮਹੀਨੇ ਬਾਅਦ ਤੱਕ ਵੀ ਸੁਮਨ ਉਸੇ ਤਰ੍ਹਾਂ ਕੈਦ ਦੇ ਅੰਦਰ ਰਹਿੰਦੀ ਹੈ। ਉਹ ਤਾਲਾ ਖੋਲ੍ਹ ਕੇ ਕਦੇ ਬਾਹਰ ਨਹੀਂ ਸੀ ਗਈ। 2 ਮਹੀਨੇ ਬਾਅਦ ਇੱਕ ਦਿਨ ਉਹ ਸੋਚਣ ਲੱਗਦੀ ਹੈ ਕਿ ਹੁਣ ਟਾਈਮ ਆ ਗਿਆ, ਮੈਂ ਮਨਦੀਪ ਨੂੰ ਸਹੀ ਰਸਤਾ ਦਿਖਾਵਾਂਗੀ। ਸ਼ਾਮ ਨੂੰ ਜਿਵੇਂ ਹੀ ਮਨਦੀਪ ਘਰੇ ਆਉਂਦਾ ਹੈ ਤਾਂ ਉਹ ਰੋਜ਼ ਦੀ ਤਰ੍ਹਾਂ ਉਸ ਨਾਲ ਗੱਲਾਂ ਕਰਦੀ ਹੈ। ਹਰ ਰੋਜ਼ ਦੀ ਤਰ੍ਹਾਂ ਸੁਮਨ ਆਪਣੇ ਸਾਰੇ ਦਿਨ ਦਾ ਹਾਲ ਉਸ ਨੂੰ ਦੱਸਦੀ ਹੈ। ਰਾਤ ਨੂੰ ਪਤੀ-ਪਤਨੀ ਆਰਾਮ ਕਰਦੇ ਆ। ਅਗਲੇ ਦਿਨ ਮਨਦੀਪ ਉੱਠ ਕੇ ਸਵੇਰੇ ਉਸੇ ਤਰ੍ਹਾਂ ਜਿੰਦਾ ਲਗਾ ਕੇ ਕੰਮ ਤੇ ਚਲਾ ਜਾਂਦਾ ਹੈ। ਮਨਦੀਪ ਦੇ ਜਾਣ ਤੋਂ ਬਾਅਦ ਸੁਮਨ ਪੂਰੀ ਤਿਆਰੀ ਕਰ ਲੈਂਦੀ ਹੈ। ਉਹ ਦਿਨ ਦੇ ਸਮੇਂ ਮੇਕਅਪ ਕਰਕੇ ਵਧੀਆ ਤਿਆਰ ਹੁੰਦੀ ਹੈ ਤੇ ਸ਼ਾਮ ਦੇ ਸਮੇਂ ਮਨਦੀਪ ਦੇ ਆਉਣ ਦਾ ਟਾਈਮ ਹੁੰਦਾ ਹੈ, ਉਹ ਡੁਪਲੀਕੇਟ ਚਾਬੀ ਨਾਲ ਜਿੰਦਾ ਖੋਲ੍ਹ ਕੇ ਗੇਟ ਨੂੰ ਉਸੇ ਤਰ੍ਹਾਂ ਖੁੱਲ੍ਹਾ ਛੱਡ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੀ ਜਾਂਦੀ ਹੈ। ਜਦੋਂ ਗੁਰਦੁਆਰੇ ਗਈ, ਉਦੋਂ ਜੀਤੀ ਨੂੰ ਵੀ ਕਹਿ ਕੇ ਗਈ ਸੀ ਕਿ ਜਦੋਂ ਮੇਰਾ ਘਰ ਵਾਲਾ ਘਰੇ ਆਵੇ, ਤੁਸੀਂ ਉਦੋਂ ਸਾਡੇ ਘਰੇ ਆ ਜਾਓ, ਮੈਨੂੰ ਤੁਹਾਡੇ ਤੱਕ ਉਸ ਸਮੇਂ ਇੱਕ ਕੰਮ ਹੈ। ਜੀਤੀ ਡਰ ਰਹੀ ਸੀ, ਪਰ ਸੁਮਨ ਉਸ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਅੱਜ ਤਾਂ ਮੇਰਾ ਘਰ ਵਸ ਜੂ, ਨਹੀਂ ਫਿਰ ਮੈਂ ਹਮੇਸ਼ਾ ਲਈ ਘਰ ਛੱਡ ਕੇ ਚਲੀ ਜਾਵਾਂਗੀ, ਕਿਉਂਕਿ 6 ਮਹੀਨਿਆਂ ਤੋਂ ਮੈਂ ਇਸ ਤਰ੍ਹਾਂ ਕੈਦ ਵਿੱਚ ਰਹਿ ਰਹੀ ਹਾਂ। ਹੁਣ ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਅੱਜ ਇਸ ਗੱਲ ਦਾ ਫੈਸਲਾ ਹੋ ਕੇ ਹੀ ਰਹੂਗਾ। ਇਹ ਕਹਿ ਕੇ ਸੁਮਨ ਪੂਰੇ ਹੌਸਲੇ ਨਾਲ ਗੁਰੂ ਘਰ ਵੱਲ ਚਲੀ ਜਾਂਦੀ ਹੈ, ਜਦੋਂ ਕਿ ਜੀਤੀ ਡਰਦੀ ਹੋਈ ਮਨਦੀਪ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਦੀ ਹੈ। ਜਦੋਂ ਗਲੀ ਦੇ ਵਿੱਚ ਇਹ ਗੱਲ ਪਤਾ ਲੱਗਦੀ ਹੈ ਕਿ ਸੁਮਨ ਆਪਣੇ ਘਰ ਤੋਂ ਬਾਹਰ ਨਿਕਲੀ ਹੈ ਤਾਂ ਉਹਨੂੰ ਬੜੀ ਹੈਰਾਨੀ ਹੁੰਦੀ ਹੈ, ਕਿਉਂਕਿ ਪਿਛਲੇ 6 ਮਹੀਨਿਆਂ ਤੋਂ ਇਹ ਸਭ ਕੁਝ ਦੇਖ ਕੇ ਬੜੇ ਹੈਰਾਨ ਸੀ ਕਿ ਘਰ ਵਾਲਾ ਉਹਨੂੰ ਜਿੰਦਾ ਲਗਾ ਕੇ ਚਲਾ ਜਾਂਦਾ ਹੈ। ਜਿਵੇਂ ਹੀ ਮਨਦੀਪ ਦੇ ਮੋਟਰਸਾਈਕਲ ਦੀ ਆਵਾਜ਼ ਆਉਂਦੀ ਹੈ ਤਾਂ ਸਾਰੇ ਜਾਣੇ ਇਹ ਜਾਣਨ ਲਈ ਉਤਸੁਕ ਹੋ ਜਾਂਦੇ ਨੇ ਕਿ ਮਨਦੀਪ ਕੀ ਕਰੇਗਾ। ਜਿਵੇਂ ਹੀ ਮਨਦੀਪ ਘਰੇ ਪਹੁੰਚਦਾ ਹੈ, ਜਿੰਦੇ ਨੂੰ ਖੁੱਲ੍ਹਾ ਵੇਖਦਾ ਹੈ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਜਿੰਦੇ ਦੇ ਵਿੱਚ ਇੱਕ ਚਾਬੀ ਲੱਗੀ ਹੋਈ ਸੀ। ਮਨਦੀਪ ਤੇਜ਼ੀ ਨਾਲ ਆਪਣੇ ਮੋਟਰਸਾਈਕਲ ਤੋਂ ਉਤਰ ਕੇ ਘਰ ਦੇ ਅੰਦਰ ਦੇਖਣ ਲੱਗਦਾ ਹੈ। ਉਹਨੂੰ ਘਰ ਵਿੱਚ ਕਿਤੇ ਵੀ ਸੁਮਨ ਨਹੀਂ ਮਿਲਦੀ। ਇਹ ਦੇਖ ਕੇ ਉਹ ਕਾਫੀ ਦੁਖੀ ਹੋ ਜਾਂਦਾ ਹੈ ਤੇ ਮੱਥੇ ਤੇ ਹੱਥ ਰੱਖ ਕੇ ਵਿਹੜੇ ਵਿੱਚ ਹੀ ਬੈਠ ਜਾਂਦਾ ਹੈ। ਸੋਚਣ ਲੱਗਦਾ ਹੈ, ਜਿਸ ਗੱਲ ਦਾ ਡਰ ਸੀ ਉਹੀ ਹੋ ਗਿਆ, ਹੁਣ ਮੈਂ ਕੀ ਕਰਾਂ। ਇਹ ਗੱਲ ਸੋਚ ਕੇ ਉਹ ਸੁਮਨ ਦੇ ਪੇਕੇ ਘਰੇ ਫੋਨ ਲਾਉਂਦਾ ਹੈ। ਪਰ ਉੱਥੇ ਵੀ ਉਹਨਾਂ ਨੂੰ ਸੁਮਨ ਬਾਰੇ ਕੁਝ ਨਹੀਂ ਸੀ ਪਤਾ। ਇਹ ਸੁਣ ਕੇ ਮਨਦੀਪ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਮਨਦੀਪ ਨੇ ਸੁਮਨ ਦੇ ਘਰਦਿਆਂ ਨੂੰ ਇੱਥੇ ਆਉਣ ਲਈ ਕਹਿ ਦਿੱਤਾ ਸੀ, ਪਰ ਉਦੋਂ ਹੀ ਸੁਮਨ, ਜਿਹੜੀ ਕਿ ਗੁਰੂ ਘਰ ਗਈ ਹੋਈ ਸੀ, ਖੁਸ਼ੀ-ਖੁਸ਼ੀ ਉਹ ਆਪਣੇ ਘਰ ਆਉਂਦੀ ਹੋਈ ਦਿਖਾਈ ਦਿੰਦੀ ਹੈ। ਜਿਵੇਂ ਹੀ ਉਹ ਮਨਦੀਪ ਨੂੰ ਉੱਥੇ ਉਦਾਸ ਬੈਠਾ ਹੋਇਆ ਦੇਖਦੀ ਹੈ, ਉਹਨੂੰ ਬਿਲਕੁਲ ਵੀ ਹੈਰਾਨੀ ਨਹੀਂ ਹੁੰਦੀ, ਕਿਉਂਕਿ ਇਹ ਸਭ ਕੁਝ ਤਾਂ ਉਹਦੇ ਪਲਾਨ ਦਾ ਹੀ ਹਿੱਸਾ ਸੀ। ਉਦੋਂ ਹੀ ਉੱਥੇ ਜੀਤੀ ਆ ਜਾਂਦੀ ਹੈ। ਸੁਮਨ ਨੂੰ ਘਰੇ ਆਈ ਨੂੰ ਮਨਦੀਪ ਪੁੱਛਣ ਲੱਗਦਾ ਹੈ, ਤੂੰ ਕਿੱਥੇ ਗਈ ਸੀ? ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਤੂੰ ਘਰ ਤੋਂ ਬਾਹਰ ਨਹੀਂ ਨਿਕਲਣਾ। ਇਸ ਤੇ ਸੁਮਨ ਕਹਿਣ ਲੱਗਦੀ ਹੈ ਕਿ ਮੈਂ ਤਾਂ ਸਿਰਫ ਗੁਰੂ ਘਰ ਗਈ ਸੀ, ਗੁਰੂ ਘਰ ਜਾਣ ਵਿੱਚ ਕੀ ਬੁਰਾਈ ਹੈ। ਇਹ ਸੁਣ ਕੇ ਤਾਂ ਇੱਕ ਵਾਰ ਮਨਦੀਪ ਚੁੱਪ ਕਰ ਜਾਂਦਾ ਹੈ। ਫਿਰ ਕਹਿਣ ਲੱਗਦਾ ਹੈ ਕਿ ਠੀਕ ਹੈ, ਗੁਰੂ ਘਰ ਗਈ ਸੀ, ਪਰ ਇਹ ਜਿੰਦਾ ਕਿਵੇਂ ਖੋਲ੍ਹਿਆ? ਇਹਦੀ ਚਾਬੀ ਤੇਰੇ ਕੋਲੇ ਕਿਵੇਂ ਆ ਗਈ? ਇਹ ਸੁਣ ਕੇ ਸੁਮਨ ਕਹਿੰਦੀ ਹੈ ਕਿ ਇਹ ਚਾਬੀ ਅੱਜ ਤੋਂ 2 ਮਹੀਨੇ ਪਹਿਲਾਂ ਦੀ ਮੇਰੇ ਕੋਲੇ ਆ, ਪਰ ਮੈਂ ਕਦੇ ਵੀ ਇਸ ਦੀ ਵਰਤੋਂ ਨਹੀਂ ਕੀਤੀ। ਅੱਜ ਜਦੋਂ ਮੇਰਾ ਦਿਲ ਕੀਤਾ ਕਿ ਮੈਂ ਗੁਰੂ ਘਰ ਜਾ ਆਵਾਂ ਤਾਂ ਮੈਂ ਇਹ ਜਿੰਦਾ ਖੋਲ੍ਹ ਦਿੱਤਾ।
ਇਹਦੇ ਵਿੱਚ ਬੁਰਾ ਕੀ ਹੈ?" ਇਹ ਸੁਣ ਕੇ ਮਨਦੀਪ ਕਹਿੰਦਾ ਹੈ ਕਿ ਗੁਰੂ ਘਰ ਜਾਣ ਵਿੱਚ ਕੋਈ ਬੁਰਾਈ ਨਹੀਂ, ਪਰ ਮੈਨੂੰ ਡਰ ਸੀ ਕਿ ਕਿਤੇ ਤੂੰ ਹੋਰ ਨਾ ਚਲੀ ਜਾਵੇਂ, ਇਸੇ ਲਈ ਮੈਂ ਤੈਨੂੰ ਤਾਲਾ ਲਗਾਉਂਦਾ ਸੀ। ਅੱਜ ਤੂੰ ਮੇਰੇ ਉਲਟ ਜਾ ਕੇ ਇਹ ਜਿੰਦੇ ਨੂੰ ਖੋਲ੍ਹ ਕੇ ਬਾਹਰ ਗਈ ਆਂ, ਇਹ ਗੱਲ ਮੈਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ। ਮਨਦੀਪ ਬਹੁਤ ਹੀ ਗੁੱਸੇ ਵਿੱਚ ਆ ਜਾਂਦਾ ਹੈ, ਉਹਦੀ ਬਾਂਹ ਫੜ ਕੇ ਘਰ ਦੇ ਅੰਦਰ ਖਿੱਚਣ ਲੱਗਦਾ ਹੈ, ਪਰ ਉਦੋਂ ਹੀ ਸੁਮਨ ਇੱਕਦਮ ਆਪਣੀ ਬਾਂਹ ਉਸ ਤੋਂ ਛੁਡਾ ਲੈਂਦੀ ਹੈ ਤੇ ਕਹਿੰਦੀ ਹੈ, ਮੈਂ ਤੇਰਾ ਬਹੁਤ ਪਾਗਲਪਨ ਦੇਖ ਲਿਆ, ਪਰ ਮੈਂ ਹੁਣ ਇਸ ਕੈਦ ਵਿੱਚ ਨਹੀਂ ਰਹਿ ਸਕਦੀ। ਮੈਨੂੰ ਵੀ ਆਪਣੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ। ਜੇ ਤੂੰ ਮੈਨੂੰ ਇਸ ਤਰ੍ਹਾਂ ਘਰ ਦੇ ਅੰਦਰ ਕੈਦ ਰੱਖਣਾ ਤਾਂ ਮੈਂ ਬਿਲਕੁਲ ਵੀ ਤੇਰੇ ਨਾਲ ਨਹੀਂ ਰਹਿ ਸਕਦੀ। ਮੈਂ ਹੁਣ ਇਹ ਘਰ ਛੱਡ ਕੇ ਜਾ ਰਹੀ ਹਾਂ। ਇਹ ਗੱਲਾਂ ਮਨਦੀਪ ਪਹਿਲਾਂ ਹੀ ਮਹਿਸੂਸ ਕਰ ਰਿਹਾ ਸੀ ਕਿ ਜੇ ਸੁਮਨ ਘਰ ਛੱਡ ਕੇ ਚਲੀ ਜਾਂਦੀ ਹੈ, ਮਗਰੋਂ ਉਹਦਾ ਕੀ ਬਣੂਗਾ, ਕਿਉਂਕਿ ਸੁਮਨ ਤੋਂ ਬਿਨਾਂ ਉਹਦਾ ਆਪਣਾ ਕੋਈ ਨਹੀਂ ਸੀ। ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਦਾ ਹੈ, ਪਰ ਅੱਜ ਸੁਮਨ ਉਹਦੀ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਹ ਉਸਨੂੰ ਕਹਿਣ ਲੱਗਦੀ ਹੈ ਕਿ ਇਹ ਤਾਂ ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ। ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਤੁਸੀਂ ਮੇਰੀ ਇੱਕ ਗੱਲ ਨਹੀਂ ਮੰਨਦੇ। ਜੇ ਮੈਂ ਘਰ ਤੋਂ ਭੱਜਣਾ ਹੁੰਦਾ ਤਾਂ ਮੇਰਾ ਕਿਸੇ ਨਾਲ ਕੋਈ ਚੱਕਰ ਹੁੰਦਾ ਤਾਂ ਪਿਛਲੇ 6 ਮਹੀਨਿਆਂ ਵਿੱਚ ਕੋਈ ਨਾ ਕੋਈ ਸਬੂਤ ਤਾਂ ਤੈਨੂੰ ਮਿਲਦਾ। ਤੁਸੀਂ ਮੈਨੂੰ ਪਿਛਲੇ 6 ਮਹੀਨਿਆਂ ਤੋਂ ਇਸ ਤਰ੍ਹਾਂ ਕੈਦ ਵਿੱਚ ਰੱਖਿਆ ਹੋਇਆ। 2 ਮਹੀਨਿਆਂ ਤੋਂ ਇਹ ਚਾਬੀ ਮੇਰੇ ਕੋਲੇ ਸੀ। ਮੈਂ ਚਾਹੁੰਦੀ ਤਾਂ ਮੈਂ ਕਦੋਂ ਦੀ ਇਹ ਘਰ ਛੱਡ ਕੇ ਚਲੀ ਜਾਂਦੀ। ਜੇ ਤੈਨੂੰ ਵਿਸ਼ਵਾਸ ਨਹੀਂ ਕਿ ਇਹ ਚਾਬੀ ਮੇਰੇ ਕੋਲੇ 2 ਮਹੀਨਿਆਂ ਤੋਂ ਹੈ ਤਾਂ ਆਹ ਖੜ੍ਹੀ ਜੀਤੀ, ਇਸ ਤੋਂ ਪੁੱਛ ਸਕਦੇ ਹੋ। ਇਸ ਨੇ ਹੀ ਮੈਨੂੰ ਚਾਬੀ ਬਣਾਈ ਸੀ, ਪਰ ਮੈਂ ਕਦੇ ਵੀ ਜਿੰਦਾ ਖੋਲ੍ਹ ਕੇ ਇੱਥੋਂ ਬਾਹਰ ਨਹੀਂ ਨਿਕਲੀ, ਕਿਉਂਕਿ ਮੈਂ ਤੇਰਾ ਵਿਸ਼ਵਾਸ ਨਹੀਂ ਤੋੜਨਾ ਚਾਹੁੰਦੀ ਸੀ, ਪਰ ਤੁਸੀਂ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਹੁਣ ਫੈਸਲਾ ਤੁਸੀਂ ਕਰਨਾ, ਜਾਂ ਤਾਂ ਤੁਸੀਂ ਮੇਰੇ 'ਤੇ ਵਿਸ਼ਵਾਸ ਕਰਕੇ ਘਰ ਦੇ ਅੰਦਰ ਚੰਗੀ ਤਰ੍ਹਾਂ ਰਹੋਗੇ, ਨਹੀਂ ਤਾਂ ਮੈਂ ਹੁਣੇ ਇਹ ਘਰ ਛੱਡ ਕੇ ਜਾ ਰਹੀ ਹਾਂ। ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਹੁਣ ਤੱਕ ਤੁਸੀਂ ਮੇਰੇ ਘਰ ਵਿੱਚ ਵੀ ਫੋਨ ਕਰ ਦਿੱਤਾ ਹੋਣਾ, ਉਹ ਵੀ ਆਉਣ ਵਾਲੇ ਹੀ ਹੋਣਗੇ। ਇਹ ਸੁਣ ਕੇ ਮਨਦੀਪ ਕਹਿਣ ਲੱਗਦਾ ਹੈ ਕਿ ਮੈਂ ਉਹਨਾਂ ਨੂੰ ਫੋਨ ਕੀਤਾ, ਪਰ ਤੂੰ ਇਸ ਤਰ੍ਹਾਂ ਕਿਵੇਂ ਯਕੀਨ ਨਾਲ ਕਹਿ ਸਕਦੀ ਆਂ? ਇਹ ਸੁਣ ਕੇ ਸੁਮਨ ਹੱਸਦੀ ਹੋਈ ਕਹਿੰਦੀ ਹੈ ਕਿ ਮੈਂ ਤੇਰੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਤੇਰੇ ਅੰਦਰ ਜੋ ਸ਼ੱਕ ਹੈ, ਉਹ ਸ਼ੱਕ ਦੇ ਕੀੜੇ ਨੇ ਤੈਨੂੰ ਬਿਲਕੁਲ ਉਸੇ ਤਰ੍ਹਾਂ ਬਣਾ ਦਿੱਤਾ। ਤੁਸੀਂ ਬਿਲਕੁਲ ਨਹੀਂ ਸੋਚਦੇ ਕਿ ਮੈਂ ਵੀ ਇਨਸਾਨ ਹਾਂ। ਮੈਂ ਇਹ ਸਭ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਇਸ ਤਰ੍ਹਾਂ ਦਾ ਸ਼ੱਕ ਤੁਹਾਡੇ ਦਿਮਾਗ ਵਿੱਚ ਕਿੱਥੋਂ ਆ ਰਿਹਾ। ਇਹ ਜੋ ਤੁਸੀਂ ਸਾਰਾ ਦਿਨ ਫੋਨ ਦੇਖਦੇ ਹੋ, ਉਹ ਮੈਂ ਵੀ ਦੇਖਦੀ ਹਾਂ, ਪਰ ਮੈਂ ਤਾਂ ਕਦੇ ਤੁਹਾਡੇ 'ਤੇ ਸ਼ੱਕ ਨਹੀਂ ਕੀਤਾ ਕਿ ਮੇਰੇ ਪਤੀ ਦਾ ਬਾਹਰ ਕਿਸੇ ਹੋਰ ਔਰਤ ਨਾਲ ਸੰਬੰਧ ਹੋ ਸਕਦਾ। ਨਾ ਹੀ ਮੈਂ ਕਦੇ ਤੁਹਾਡੀ ਕੋਈ ਜਾਂਚ ਪੜਤਾਲ ਕੀਤੀ ਹੈ। ਮੈਂ ਤਾਂ ਸੱਚੇ ਤਰੀਕੇ ਨਾਲ ਪਿਆਰ ਨੂੰ ਨਿਭਾ ਰਹੀ ਹਾਂ, ਪਰ ਤੁਸੀਂ ਜੋ ਕਰ ਰਹੇ ਹੋ ਉਹ ਪਿਆਰ ਨਹੀਂ, ਉਹ ਪਾਗਲਪਨ ਹੈ। ਇਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਨਹੀਂ ਜਿਉ ਸਕਦੀ। ਹੁਣ ਜਦੋਂ ਮਨਦੀਪ ਇਹ ਸਭ ਕੁਝ ਸੁਣਦਾ ਹੈ ਤਾਂ ਉਸਨੂੰ ਹੌਲੀ-ਹੌਲੀ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਦਾ ਹੈ। ਉਹਨੂੰ ਮਹਿਸੂਸ ਹੁੰਦਾ ਹੈ ਕਿ ਸੁਮਨ ਕਹਿ ਰਹੀ ਹੈ ਉਹ ਸਹੀ ਹੈ। ਉਸ ਤੋਂ ਬਾਅਦ ਜੀਤੀ ਉੱਥੇ ਹੀ ਖੜ੍ਹੀ ਸੀ, ਉਹ ਵੀ ਮਨਦੀਪ ਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਸੁਮਨ ਬਿਲਕੁਲ ਸਹੀ ਕਹਿ ਰਹੀ ਹੈ, 2 ਮਹੀਨੇ ਪਹਿਲਾਂ ਹੀ ਮੈਂ ਇਸ ਨੂੰ ਚਾਬੀ ਬਣਾ ਕੇ ਦਿੱਤੀ ਸੀ। ਹੁਣ ਜਦੋਂ ਮਨਦੀਪ ਨੂੰ ਸਾਰੀ ਸੱਚਾਈ ਪਤਾ ਲੱਗ ਗਈ, ਉਸ ਨੂੰ ਗੱਲ ਸਮਝ ਆਉਣ ਲੱਗਦੀ ਹੈ ਕਿ ਉਹ ਉੱਥੇ ਹੀ ਸੁਮਨ ਤੋਂ ਰੋ-ਰੋ ਕੇ ਮਾਫ਼ੀ ਮੰਗਦਾ ਹੈ ਤੇ ਕਹਿੰਦਾ ਹੈ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਮੈਨੂੰ। ਸੁਮਨ ਕਹਿੰਦੀ ਹੈ ਕਿ ਮੈਂ ਤਾਂ ਤੈਨੂੰ ਮਾਫ਼ ਕਰ ਦਿੰਦੀ ਹਾਂ, ਪਰ ਤੁਸੀਂ ਸਭ ਦੇ ਸਾਹਮਣੇ ਇਹ ਕਹੋ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਤੇ ਸ਼ੱਕ ਨਹੀਂ ਕਰੋਗੇ, ਨਹੀਂ ਤਾਂ ਮੈਂ ਅੱਜ ਆਪਣੇ ਮਾਂ-ਬਾਪ ਨਾਲ ਇਸ ਘਰ ਨੂੰ ਛੱਡ ਕੇ ਚਲੀ ਜਾਵਾਂਗੀ। ਮਨਦੀਪ ਨੂੰ ਜਦੋਂ ਆਪਣਾ ਘਰ ਟੁੱਟਦਾ ਹੋਇਆ ਦਿਖਾਈ ਦਿੰਦਾ ਹੈ ਤੇ ਉਹ ਕਹਿੰਦਾ ਹੈ, ਠੀਕ ਹੈ, ਅੱਜ ਤੋਂ ਬਾਅਦ ਬਿਲਕੁਲ ਵੀ ਮੈਂ ਤੇਰੇ ਤੇ ਸ਼ੱਕ ਨਹੀਂ ਕਰੂੰਗਾ, ਆਪਾਂ ਖੁਸ਼ੀ-ਖੁਸ਼ੀ ਰਵਾਂਗੇ। ਇੰਨੇ ਟਾਈਮ ਵਿੱਚ ਸੁਮਨ ਦੇ ਘਰ ਵਾਲੇ ਵੀ ਉੱਥੇ ਪਹੁੰਚ ਜਾਂਦੇ ਆ। ਮਨਦੀਪ ਹੁਣ ਆਪਣੀ ਗਲਤੀ ਤੇ ਪਰਦਾ ਪਾਉਣ ਲਈ ਉਹਨਾਂ ਨੂੰ ਅੰਦਰ ਲੈ ਜਾਂਦਾ ਹੈ ਤੇ ਕਹਿਣ ਲੱਗਦਾ ਹੈ, ਅਸਲ ਵਿੱਚ ਸੁਮਨ ਗੁਰੂ ਘਰ ਗਈ ਹੋਈ ਸੀ, ਉਸਨੇ ਮੈਨੂੰ ਦੱਸਿਆ ਹੀ ਨਹੀਂ ਸੀ, ਇਸ ਲਈ ਮੈਂ ਘਬਰਾ ਗਿਆ, ਇਸ ਕੋਲ ਫੋਨ ਵੀ ਨਹੀਂ ਸੀ। ਤੁਸੀਂ ਆ ਹੀ ਗਏ ਹੋ ਤਾਂ ਆਰਾਮ ਨਾਲ ਘਰ ਦੇ ਅੰਦਰ ਚੱਲੋ। ਉਸ ਤੋਂ ਬਾਅਦ ਸੁਮਨ ਦੇ ਮਾਂ-ਬਾਪ ਘਰ ਦੇ ਅੰਦਰ ਚਲੇ ਜਾਂਦੇ ਆ। ਸੁਮਨ ਤੇ ਮਨਦੀਪ ਦੋਨੇ ਮਿਲ ਕੇ ਉਹਨਾਂ ਦੀ ਖਾਤਰਦਾਰੀ ਕਰਦੇ ਆ। ਥੋੜ੍ਹੇ ਟਾਈਮ ਗੱਲਾਂ ਕਰਨ ਤੋਂ ਬਾਅਦ ਸੁਮਨ ਦੇ ਮਾਂ-ਪਿਓ ਉੱਥੋਂ ਚਲੇ ਜਾਂਦੇ ਆ, ਪਰ ਮਨਦੀਪ ਉਸ ਦਿਨ ਤੋਂ ਬਾਅਦ ਹੁਣ ਪੂਰੀ ਤਰ੍ਹਾਂ ਸੁਧਰ ਗਿਆ ਸੀ। ਸੁਮਨ ਤੇ ਬਿਲਕੁਲ ਵੀ ਸ਼ੱਕ ਨਹੀਂ ਕਰਦਾ ਸੀਗਾ। ਸੁਮਨ ਕਿਸੇ ਹੋਰ ਨਾਲ ਗੱਲ ਕਰਦੀ ਤਾਂ ਉਹਦੇ ਚਿਹਰੇ ਤੇ ਅਜੀਬ ਜਿਹੇ ਭਾਵ ਆ ਜਾਂਦੇ ਸੀ, ਪਰ ਸੁਮਨ ਉਸ ਨੂੰ ਕਹਿੰਦੀ ਕਿ ਤੁਸੀਂ ਫਿਕਰ ਨਾ ਕਰੋ, ਇਹ ਮੇਰਾ ਘਰ ਹੈ ਤੇ ਮੈਂ ਕਦੇ ਟੁੱਟਣ ਨਹੀਂ ਦੇਵਾਂਗੀ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਕਦੇ ਵੀ ਤੁਹਾਡਾ ਵਿਸ਼ਵਾਸ ਨਹੀਂ ਤੋੜਾਂਗੀ। ਹੁਣ ਹੌਲੀ-ਹੌਲੀ ਮਨਦੀਪ ਦਾ ਡਰ ਗਾਇਬ ਹੋ ਗਿਆ ਸੀਗਾ। ਉਸ ਦਿਨ ਤੋਂ ਬਾਅਦ ਉਹ ਦੋਨੋਂ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗਦੇ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਪਹਿਲੀ ਵਾਰ ਕਹਾਣੀ ਨੂੰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।